ਭਾਈ ਰਸਾਲ ਸਿੰਘ ਦੀ ਕਹਾਣੀ ਇਹ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਹੋਰਾਂ ਦੇ ਨਾਲ ਜਦੋਂ ਭਾਈ ਰਸਾਲ ਸਿੰਘ ਹੋਰਾਂ ਦਾ ਮੇਲ ਹੁੰਦਾ ਹੈ, ਉਦੋਂ ਭਾਈ ਰਸਾਲ ਸਿੰਘ ਹੋਰੀਂ ਇੱਕ ਸ਼ਰਾਬੀ ਹਾਲਤ ਦੇ ਵਿੱਚ ਖੇਤਾਂ ਦੇ ਵਿੱਚ ਪਏ ਸੀ। ਭਾਈ ਸਾਹਿਬ ਜੀ, ਜਦੋਂ ਸੰਤ ਬਾਬਾ ਜਰਨੈਲ ਸਿੰਘ ਹੋਰੀਂ ਤੁਹਾਡੇ ਪਿੰਡ ਆਉਂਦੇ ਆ ਔਰ ਤੁਹਾਡੇ ਪਿਤਾ ਜੀ ਨੂੰ ਮਿਲਦੇ ਆ, ਸਭ ਤੋਂ ਜਿਹੜੀ ਪਹਿਲਾਂ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਉਹ ਕਿੱਥੇ ਹੁੰਦੀ ਹੈ ਜੀ?
ਉਹ ਇਸ ਤਰ੍ਹਾਂ ਜੀ, ਆ ਸਾਡੇ ਸਾਹਮਣੇ ਪੁਲ ਏ ਜਿੱਥੋਂ ਤੁਸੀਂ ਗੱਡੀ ਮੋੜੀ, ਇੱਥੇ ਭਾਈ ਗੁਰਦੇਵ ਸਿੰਘ ਸਮਾਨ ਵਾਲਾ ਤੇ ਉਹਨਾਂ ਦੇ ਉੱਦਣ ਸ਼ਗਨ ਲੱਗਣਾ ਸੀ ਤੇ ਸੰਤ ਜਿਹੜੇ ਸੀ ਉਹ ਵਿਚੋਲੇ ਸੀ ਤੇ ਨਿੱਕਾ ਨਿੱਕਾ ਮੀਂਹ ਪੈ ਰਿਹਾ ਸੀ ਤੇ ਉੱਥੇ ਪੁਲ ਤੇ ਸੀ ਤੇ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ।
ਹੂੰ ਜੀ। ਅੱਛਾ।
ਤੇ ਸੰਤਾਂ ਨੇ ਅਚਾਨਕ ਹੀ ਪੁੱਛ ਲਿਆ ਕਿ ਸਿੰਘਾ ਵੀ ਰਸਤਾ ਸਮਾਨ ਵਾਲੇ ਨੂੰ ਕਿਹੜਾ ਜਾਂਦਾ? ਤੇ ਡੈਡੀ ਨੇ ਕਿਹਾ ਕਿ ਆ ਸਾਹਮਣੇ ਜਾਂਦਾ ਹੈ ਤੇ ਆਂਦੇ ਵੀ ਅਸੀਂ ਇਸ ਤਰ੍ਹਾਂ ਗੁਰਦੇਵ ਸਿੰਘ ਸਮਾਨ ਵਾਲੇ ਦੇ ਘਰ ਜਾਣਾ। ਤੇ ਡੈਡੀ ਜੀ ਕਹਿੰਦੇ ਕਿ ਉੱਤੋਂ ਇੰਨਾ ਮੀਂਹ ਪੈਣ ਡਿਆ ਤੇ ਤੁਸੀਂ ਜਾ ਕੇ ਅਗਲੇ ਦੇ ਘਰ ਭਾਜੜਾਂ ਪਾਓਗੇ। ਤੇ ਸੰਤਾਂ ਨੂੰ ਉਹ ਚੰਗਾ ਮਾੜਾ ਬੋਲੇ, ਥਾਪੀਆਂ ਵੀ ਮਾਰੀਆਂ।
ਹੂੰ
ਤੇ ਫਿਰ ਸੰਤ ਆਂਦੇ ਵੀ ਕੋਈ ਗੱਲ ਨਹੀਂ ਸਿੰਘਾ, ਇਕਿਆਲਵਾਂ ਸਿੰਘ ਨਾ ਜਿਹੜਾ ਤੂੰ, ਉਹ ਸਾਡੇ ਨਾਲ ਤੂੰ ਵੀ ਕੱਲ੍ਹ ਨੂੰ ਕੋਈ ਪਤਾ ਨਹੀਂ ਵੀ ਤੂੰ ਵੀ ਰਲ ਜਾਵੇਂਗਾ,
ਹੂੰ ਹੂੰ ਮਤਲਬ ਇਕਤਾਲਵਾਂ ਨੰਬਰ ਤੁਸੀਂ ਸਾਡੇ ਨਾਲ ਰਲੋਗੇ ਕੱਲ੍ਹ ਨੂੰ।
ਹਾਂ ਤੁਸੀਂ ਰਲੋਗੇ ਸਾਡੇ ਨਾਲ।
ਹੂੰ
ਤੇ ਫਿਰ ਉਸ ਰਾਤ ਨੀਂਦ ਨਹੀਂ ਆਈ ਡੈਡੀ ਨੂੰ, ਜਿਵੇਂ ਸੰਤਾਂ ਨੇ ਕੋਈ ਵਿਧੀ ਬਣਾਈ, ਕੋਈ ਚੱਕਰ ਹੀ ਚਲਾਤਾ ਵੀ ਇਹ ਕੱਲ੍ਹ ਨੂੰ ਸਾਡੇ ਨਾਲ ਰਲ ਸਕੇ।
ਅੱਛਾ ਜੀ
ਉਸ ਤੋਂ ਅਗਲੇ ਦਿਨ ਜੰਝ ਚੜ੍ਹਨੀ ਸੀ ਉਹਨਾਂ ਦੀ, ਭਾਈ ਗੁਰਦੇਵ ਸਿੰਘ ਦੀ।
ਨਹੀਂ, ਰਾਤ ਕੀ ਬੀਤੀ ਫਿਰ ਉਹਨਾਂ ਦੇ ਨਾਲ?
ਰਾਤ ਬੀਤੀ ਕਿ ਆਵਾਜ਼ਾਂ ਆਉਂਦੀਆਂ ਸੀ ਸਿੰਘਾਂ ਦੀਆਂ ਕਿ ਤੈਨੂੰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਬੁਲਾ ਰਹੇ ਆ ਤੇ ਤੂੰ ਚੱਲ।
ਹੂੰ ਹੂੰ ਹੂੰ
ਤੇ ਫਿਰ ਸਵੇਰੇ ਸਾਰੇ ਪਰਿਵਾਰ ਨੂੰ, ਸਾਡੀ ਦਾਦੀ ਨੂੰ ਕਿਹਾ, ਸਾਡੀ ਮਾਤਾ ਨੂੰ ਕਿਹਾ ਕਿ ਇਸ ਤਰ੍ਹਾਂ ਮੈਨੂੰ ਆਵਾਜ਼ਾਂ ਆਉਂਦੀਆਂ ਨੇ ਕਿ ਸੰਤ ਸੱਦ ਰਹੇ ਆ, ਸਿੰਘ ਆਵਾਜ਼ਾਂ ਦਿੰਦੇ ਆ ਉੱਚੀ ਉੱਚੀ ਵੀ ਛੇਤੀ ਸੰਤਾਂ ਦੇ ਕੋਲ ਚਲਾ ਜਾ।
ਹੂੰ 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 ਅੱਛਾ। ਹੂੰ ਹੂੰ
ਤੇ ਫਿਰ ਤਿਆਰ ਬਰ ਤਿਆਰ ਹੋ ਕੇ ਇਸ਼ਨਾਨ ਕਰਕੇ ਤੇ ਸੰਤਾਂ ਦੇ ਕੋਲ ਸਮਾਨ ਵਾਲੇ ਨਾਲ ਸਾਡੀ ਦਾਦੀ ਨਾਲ ਮਾਤਾ ਗਈ। ਜਗੀਰ ਸਿੰਘ ਭੈਣੀ ਵਾਲੀਏ ਆ, ਬੜੇ ਤਗੜੇ ਆ, ਟਕਸਾਲ ਦੇ ਨਾਲ ਉਹਨਾਂ ਦਾ ਬਹੁਤ ਸੰਬੰਧ ਹੈ, ਅਜੇ ਤੱਕ ਵੀ ਬਹੁਤ ਵੱਡਾ ਸੰਬੰਧ ਹੈ। ਉੱਥੇ ਫਿਰ ਰਹਿਣ ਬਸੇਰਾ ਉਹਨਾਂ ਦਾ ਸ਼ਗਨ ਲਾ ਕੇ ਤੇ ਉਹਨਾਂ ਦੇ ਘਰ ਸੀ ਰਹਿਣ ਬਸੇਰਾ। ਤੇ ਅਗਲੇ ਦਿਨ ਫਿਰ ਜੰਝ ਸੀ ਜਿਹੜੀ ਉਹ ਚੜ੍ਹਨੀ ਸੀ।
ਨਹੀਂ, ਇਹ ਜਦੋਂ ਅਗਲੇ ਦਿਨ ਤੁਹਾਡੇ ਮਾਤਾ ਜੀ, ਤੁਹਾਡੇ ਪਿਤਾ ਜੀ ਭਾਈ ਰਸਾਲ ਸਿੰਘ ਜਾ ਕੇ ਸੰਤ ਬਾਬਾ ਜਰਨੈਲ ਸਿੰਘ ਹੋਰਾਂ ਨੂੰ ਮਿਲਦੇ ਆ, ਫਿਰ ਕੀ ਗੱਲਬਾਤ ਹੁੰਦੀ ਆ?
ਉੱਥੇ ਗੱਲਬਾਤ ਹੁੰਦੀ ਜੀ, ਸੰਤ ਅੰਮ੍ਰਿਤ ਵੇਲੇ ਨਿਤਨੇਮ ਕਰਦੇ ਸੀ, ਅੰਮ੍ਰਿਤ ਵੇਲੇ ਉੱਥੇ ਪਹੁੰਚ ਗਏ ਸੀ ਤੇ ਆਂਦੇ ਵੀ ਅਸੀਂ ਸੰਤਾਂ ਨੂੰ ਮਿਲਣਾ ਜਿਹੜੇ ਤੁਹਾਡੇ ਘਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਆ।
ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਤੂੰ ਕੀ ਆਖਣਾ ਉਹਨਾਂ ਨੂੰ। ਤੇ ਸੰਤਾਂ ਨੇ ਆਵਾਜ਼ ਇਹਦੀ ਪਛਾਣ ਲਈ ਅੰਦਰੋਂ ਨਿਤਨੇਮ ਕਰਦਿਆਂ ਦੀ।
ਹੂੰ ਹੂੰ ਹੂੰ
ਉਹਨੂੰ ਜਾ ਕੇ ਕਹਿਣ ਲੱਗੇ, ਸੰਤਾਂ ਨੂੰ ਕਹਿਣ ਲੱਗੇ ਕਿ ਜਗੀਰ ਸਿੰਘ ਵੀ ਇਸ ਤਰ੍ਹਾਂ ਕਰਕੇ ਇੱਕ ਆਰਫਕੇ ਤੋਂ ਸਿੰਘ ਆਇਆ ਹੈ, ਉਹ ਹੱਠ ਕਰਦਾ ਵੀ ਮੈਂ
ਹੂੰ
ਮਿਲਣਾ ਸੰਤਾਂ ਨੂੰ।
ਹੂੰ
ਤੇ ਉਹਨਾਂ ਆਖਿਆ ਵੀ ਇਹਨੂੰ ਇੱਥੇ ਬਿਠਾ ਲਓ, ਨਿਤਨੇਮ ਕਰਦੇ ਹਾਂ, ਫਿਰ ਇਹਦੇ ਨਾਲ ਗੱਲਬਾਤ ਕਰਦੇ ਹਾਂ।
ਹੂੰ
ਉਹਨਾਂ ਨੇ ਸੰਤਾਂ ਨੇ ਕਿਹਾ ਕਿ ਅਸੀਂ ਨਿਤਨੇਮ ਕਰ ਲੈਂਦੇ ਹਾਂ, ਫਿਰ ਇਸ ਇਹਨੂੰ ਮਿਲਦੇ ਹਾਂ।
ਹੂੰ
ਜਦੋਂ ਫਿਰ ਨਿਤਨੇਮ ਹੋ ਗਿਆ ਤੇ ਉਸ ਤੋਂ ਬਾਅਦ ਚ ਸੰਤਾਂ ਨੇ ਅੰਦਰ ਬੁਲਾਇਆ ਕਮਰੇ ਦੇ ਵਿੱਚ ਤੇ ਢਹਿ ਕੇ ਪੈਰੀ ਪੈ ਗਿਆ।
ਤੁਹਾਡੇ ਪਿਤਾ ਜੀ?
ਹਾਂਜੀ, ਢਹਿ ਕੇ ਪੈਰੀ ਪੈ ਗਿਆ।
ਹੂੰ
ਆਂਦਾ ਜੀ ਮੈਨੂੰ ਮੇਰੇ ਤੋਂ ਗਲਤੀ ਹੋ ਗਈ, ਮੈਂ ਤੁਹਾਨੂੰ ਚੰਗਾ ਮਾੜਾ ਬੋਲ ਬੈਠਾ ਤੇ ਮੈਨੂੰ ਮਾਫ ਕਰ ਦਿਓ।
ਹੂੰ
ਐਦੋਂ ਪਿੱਛੇ ਹੁਣ ਮੈਂ ਘਰੇ ਨਹੀਂ ਜਾਣਾ, ਮੈਂ ਆਪਦੀ ਸਲਾਹ ਕਰਕੇ ਆਇਆ, ਮੈਂ ਤੁਹਾਡੇ ਨਾਲ ਹੀ ਜਾਣਾ।
ਹੂੰ
ਤੇ ਸੰਤਾਂ ਨੇ ਕਿਹਾ ਨਹੀਂ, ਸਾਡਾ ਜਿਹੜਾ ਸੰਘਰਸ਼ ਏ ਇਹ ਬਹੁਤ ਲੰਮਾ ਤੇ ਸਿੱਖੀ ਦਾ ਸੰਘਰਸ਼ ਏ, ਤੂੰ ਸਾਡੇ ਨਾਲ ਕਦੇ ਨਹੀਂ ਨਿਭ ਸਕਦਾ।
ਹੂੰ ਹੂੰ ਹੂੰ
ਤੇ ਸੰਤਾਂ ਨੂੰ ਆਂਦਾ ਨਹੀਂ, ਜੋ ਵੀ ਤੁਸੀਂ ਆਖੋਗੇ ਮੈਂ ਉਹ ਕਰਾਂਗਾ, ਜਿਹੜੀ ਡਿਊਟੀ ਲਾਓਗੇ ਮੈਂ ਉਹੋ ਹੀ ਡਿਊਟੀ ਨਿਭਾਵਾਂ ਕਰਾਂਗਾ।
ਹੂੰ
ਤੇ ਸੰਤਾਂ ਦੇ ਜਾਣੀ ਕਿ ਮਗਰ ਪੈ ਗਿਆ।
ਹੂੰ
ਤੇ ਸੰਤਾਂ ਨੇ ਫਿਰ ਕਿਹਾ ਕਿ ਕੋਈ ਗੱਲ ਨਹੀਂ, ਫਿਰ ਚੋਲਾ ਤੇ ਕਛਹਿਰਾ ਤੇ ਕਿਰਪਾਨ ਲਿਆ ਕੇ ਸੰਤਾਂ ਨੇ ਤਿਆਰ ਕਰਕੇ ਤੇ ਨਾਲ ਜੰਝ ਹੀ ਜਿਹੜੀ ਉਹ ਭਾਈ ਗੁਰਦੇਵ ਸਿੰਘ ਦੀ ਲਗਾਏ। ਜਿਹੜਾ ਉਹ ਸੰਤਾਂ ਦਾ ਬਚਨ ਸੀ, ਕਿਆਲਮਾ ਸਿੰਘ ਜਿਹੜਾ ਸੀ ਉਹ ਸਾਡਾ ਡੈਡੀ ਫਿਰ ਉਸ ਜਥੇ ਦੇ ਵਿੱਚ ਰਲਿਆ ਤੇ ਜੰਝ ਗਿਆ।
ਅੱਛਾ, ਫਿਰ ਨਾਲ ਗਏ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿੱਦਾਂ ਬਹੁਤ ਵਾਰੀ ਇੱਦਾਂ ਹੁੰਦਾ ਕਿ ਕੁਝ ਲੋਕ ਅੰਮ੍ਰਿਤ ਛਕਦੇ ਆ ਪਰ ਉਹ ਜਿਹੜੀਆਂ ਪੁਰਾਣੀਆਂ ਆਦਤਾਂ ਛੁੱਟਦੀਆਂ ਨਹੀਂ ਆ, ਫਿਰ ਉਹ ਕਿਵੇਂ ਛੁੱਟੀ ਇਹਨਾਂ ਦੀ ਆਦਤ?
ਨਹੀਂ ਜੀ, ਉਹ ਸੰਤਾਂ ਨੇ ਜਦੋਂ ਅੰਮ੍ਰਿਤ ਛਕਾ ਦਿੱਤਾ ਸੀ ਦਰਬਾਰ ਸਾਹਿਬ ਲਿਆ ਕੇ, ਤੇ ਸੰਤਾਂ ਨੇ ਆਖਿਆ ਵੀ ਹੁਣ ਤੂੰ ਚੜ੍ਹਦੀ ਕਲਾ ਵਾਲਾ ਰਵੇਂਗਾ ਤੇ ਤੇਰਾ ਜਿਹੜਾ ਜਿਹੜੀ ਵੀ ਅਸੀਂ ਡਿਊਟੀ ਲਾਉਣੀ ਤੇ ਇਹ ਤੂੰ ਨਿਭਾਉਣੀ ਕਰਨੀ ਹੈ।
ਹੂੰ ਹੂੰ
ਇਹ ਸੰਤਾਂ ਨੇ ਕਛਹਿਰੇ ਤੇ ਚੋਲੇ ਜਿਹੜੇ ਸਿੰਘਾਂ ਦੇ ਪਾੜ ਜਾਂਦੇ ਸੀ, ਕਛਹਿਰਾ ਜਾਂ ਪਾੜ ਜਾਣਾ ਜਾਂ ਚੋਲਾ ਪਾੜ ਜਾਣਾ ਜਾਂ ਸਾਬਣ ਜਿਵੇਂ ਸਿੰਘਾਂ ਨੂੰ ਦੇਣਾ, ਇਸ ਤਰ੍ਹਾਂ ਕਰਕੇ ਡਿਊਟੀ ਲਾਤੀ।
ਹੂੰ
ਤੇ ਜਿਹੜਾ ਅਕਾਲ ਤਖਤ ਤੋਂ ਉਤਲੇ ਬੰਨੇ ਕਮਰਾ, ਜਿਹੜੀਆਂ ਅਜੇ ਤੱਕ ਗੋਲੀਆਂ ਵੱਜੀਆਂ ਜਿਹੜੀਆਂ ਸਰਕਾਰ ਨੇ ਮਾਰੀਆਂ ਉਦੋਂ ਦੀਆਂ, ਉਹ ਕਮਰਾ ਜਿਹੜਾ ਉਹ ਅਜੇ ਤੱਕ ਉਹਨਾਂ ਦਾ ਉੱਥੇ ਆ ਕਮਰਾ।
ਹੂੰ
ਉਹ ਕਮਰਾ ਫਿਰ ਡੈਡੀ ਨੂੰ ਦੇ ਦਿੱਤਾ ਸੀ।
ਹੂੰ
ਉੱਥੇ ਫਿਰ ਜਿਹੜੀ ਡਿਊਟੀ ਸੀ ਜੋ ਵੀ ਸੰਤ ਲਾਉਂਦੇ ਸੀ ਤੇ ਦਿਨ ਨਹੀਂ ਚੜ੍ਹਨ ਦਿੰਦਾ, ਤੇ ਉਹ ਅਗਲੇ ਦਿਨ ਕਰਕੇ ਤੇ ਸੰਤਾਂ ਨੂੰ ਦੱਸ ਦਿੰਦਾ ਸੀ ਵੀ ਮੈਂ ਜਿਹੜੀ ਡਿਊਟੀ ਤੁਸੀਂ ਲਾਈ ਹੈ ਮੈਂ ਡਿਊਟੀ ਪੂਰੀ ਕਰ ਆਇਆ ਜੀ।
ਉਸ ਤੋਂ ਬਾਅਦ ਫਿਰ ਘਰ ਆਏ ਜੀ ਤੁਹਾਡੇ ਪਿਤਾ ਜੀ?
ਘਰ ਨਹੀਂ, ਘੱਟ ਹੀ ਆਉਂਦੇ ਰਹੇ, ਕਿਤੇ ਕਿਤੇ ਆ ਭਾਵੇਂ ਜੇ ਕਿਤੇ ਸੰਤਾਂ ਦੇ ਨਾਲ ਪ੍ਰਚਾਰ ਤੇ ਆ ਜਾਣ ਤੇ ਆ ਜਾਣ, ਨਹੀਂ ਤੇ ਉਹਨਾਂ ਨੇ ਉੱਥੇ ਦਰਬਾਰ ਸਾਹਿਬ ਹੀ ਸੰਤਾਂ ਨੇ ਆਖਿਆ ਵੀ ਤੂੰ ਦਰਬਾਰ ਸਾਹਿਬ ਹੀ ਰਹਿਣਾ।
ਹੂੰ
ਉੱਥੇ ਫਿਰ ਦਰਬਾਰ ਸਾਹਿਬ ਉਹਨਾਂ ਨੇ ਸ਼ਹੀਦੀ ਪ੍ਰਾਪਤ ਉਦੋਂ ਕੀਤੀ ਏ ਤੇ ਗੋਲੀਆਂ ਚਲਾਉਣ ਦੀ ਉਹਨਾਂ ਦੀ ਤਸਵੀਰ ਵੀ ਹੈਗੀ ਏ।
ਜੀ।